ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਦੀ ਵੀਡੀਓ 'ਚ ਗੱਲਬਾਤ ਕਰਦੇ ਆਪਾਂ ਕਣਕ ਦੀ ਫਸਲ ਬਾਰੇ। ਜਿਵੇਂ ਕਿ ਆਪਾਂ ਨੂੰ ਪਤਾ, ਆਉਣ ਵਾਲੇ ਦਿਨਾਂ ਦੇ ਵਿੱਚ ਆਪਣੀ ਕਣਕ ਦੀ ਫਸਲ ਪੱਕ ਕੇ ਤਿਆਰ ਹੋਣ ਜਾਣ ਵਾਲੀ ਹੈ ਤੇ ਅਗਲੇ ਜਿਹੜਾ ਹੁਣ ਮੰਥ ਸ਼ੁਰੂ ਹੋਇਆ, ਇਹਦੇ 15-20 ਦੇ ਲਾਗੇ ਤਾਗੇ ਕਿਤੇ ਨਾ ਮਸ਼ੀਨਾਂ ਚੱਲਣ ਦੀ ਸੰਭਾਵਨਾ ਜੋ ਕਿ ਬਣ ਸਕਦੀ ਆ। ਤਾਂ ਇਸ ਵਾਰ ਆਪਣਾ ਝਾੜ ਕਿਵੇਂ ਦਾ ਰਹੂ? ਕਿਉਂਕਿ ਆਪਣੇ ਜ਼ਿਮੀਂਦਾਰ ਜਦੋਂ ਵੀ ਕਣਕ ਦੀ ਫਸਲ ਤਿਆਰ ਹੋਣ ਦੇ ਨੇੜੇ ਆ ਜਾਂਦੀ, ਉਦੋਂ ਆਪਣੇ ਆਈਡੀਏ ਲਾਉਣਾ ਸ਼ੁਰੂ ਕਰ ਦਿੰਦੇ ਆ ਕਿ ਇਸ ਸਾਲ ਦਾ ਮੌਸਮ ਜਾਂ ਕੋਈ ਹੋਰ ਫੰਗਸਾਂ ਜਾਂ ਕਿਸ ਪ੍ਰਕਾਰ ਦੀ ਕੋਈ ਬਿਮਾਰੀਆਂ ਤੋਂ ਬਚਾਅ ਤੋਂ ਬਾਅਦ ਕਣਕ ਦਾ ਝਾੜ ਕਿਸ ਤਰੀਕੇ ਨਾਲ, ਕਿਸ ਹੱਦ ਤੱਕ ਆਪਣਾ ਇਸ ਵਾਰ ਝਾੜ ਰਹਿ ਸਕਦਾ, ਵੀ ਝਾੜ ਚੰਗਾ ਰਹੂਗਾ ਜਾਂ ਮਾੜਾ, ਉਹਦੇ ਬਾਰੇ ਗੱਲਬਾਤ ਕਰਦੇ ਹਾਂ। ਤਾਂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਆਪਣੇ YouTube channel Jass farmer ਤੇ ਸਵਾਗਤ ਕੀਤਾ ਜਾਂਦਾ। ਜਿਹੜੇ ਨਵੇਂ ਕਿਸਾਨ ਵੀਰਾਂ ਨੇ ਹਜੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਿਓ, ਬੈਲ ਵਾਲੇ ਬਟਨ ਨਾਲ ਨੋਟੀਫਿਕੇਸ਼ਨ ਔਨ ਕਰ ਲਿਓ, ਤਾਂ ਜੋ ਕਿ ਤੁਹਾਡੇ ਤੱਕ ਆਪਣੀ ਹਰ ਇੱਕ ਆਉਣ ਵਾਲੀ ਵੀਡੀਓ ਦੀ ਸਹੀ ਸਮੇਂ ਸਿਰ ਜਾਣਕਾਰੀ ਮਿਲ ਸਕੇ। ਤਾਂ ਕਿਸਾਨ ਭਰਾਵੋ, ਜਿਵੇਂ ਕਿ ਆਪਾਂ ਨੂੰ ਪਤਾ ਹੈ ਕਿ ਹੁਣ ਲਗਭਗ ਜੋ ਕਿ ਆਪਣੇ ਖੇਤ ਅੱਜ ਤੋਂ 15-20 ਦਿਨ ਪਹਿਲਾਂ ਜੋ ਵੀ ਹਰਿਆਲੀ ਦੇ ਵਿੱਚ ਸਾਰੀ ਜਗ੍ਹਾ ਆਪਣੇ ਜੋ ਵੀ ਏਰੀਆ ਸੀ ਹਰਾ ਭਰਾ ਨਜ਼ਰ ਆ ਰਿਹਾ ਸੀ, ਉਸ ਜਗ੍ਹਾ ਤੇ ਹੁਣ ਆਪਣਾ ਜਿਹੜਾ ਕਣਕ ਦੀ ਫਸਲ ਹੈ ਉਹ ਕਲਰ ਚੇਂਜ ਕਰਨ ਲੱਗੀ ਹੋਈ ਹੈ, ਜੋ ਕਿ ਆਪਣੀ ਕਣਕ ਦੀ ਫਸਲ ਹੁਣ ਆਪਣਾ ਰੰਗ ਵਟਾ ਕੇ ਪੱਕਣ ਵਾਲੀ ਸਟੇਜ ਤੇ ਪਹੁੰਚਣ ਵਾਲੀ ਹੈ। ਕਿਉਂਕਿ ਕਣਕ ਦੇ ਵਿੱਚ ਹੁਣ ਜਿਹੜੀ ਸਟੇਜ ਚੱਲ ਰਹੀ ਹੈ, ਇਹ ਦਾਣਾ ਜਿਹੜਾ ਬਣ ਚੁੱਕਿਆ ਹੈ ਤੇ ਜਿਹੜਾ ਦੁੱਧ ਆ ਉਹ ਵੀ ਹਾਰਡ ਹੋ ਚੁੱਕਿਆ। ਕੁਝ ਅਗੇਤੀਆਂ ਵੈਰਾਈਟੀਆਂ ਦੇ ਵਿੱਚ ਤਾਂ ਕਣਕ ਨੇ ਕਲਰ ਪੂਰਾ ਹੀ ਚੇਂਜ ਕਰ ਲਿਆ। ਤਾਂ ਹੁਣ ਗੱਲ ਕਰੀਏ ਆਪਾਂ ਕਣਕ ਦੇ ਝਾੜ ਬਾਰੇ, ਕਿਉਂਕਿ ਜਿਵੇਂ ਹੀ ਸਟਾਰਟਿੰਗ ਦੇ ਵਿੱਚ ਆਪਾਂ ਕਣਕ ਦੀ ਬਿਜਾਈ ਕੀਤੀ ਸੀ, ਬਿਜਾਈ ਤੋਂ ਬਾਅਦ ਲਗਭਗ ਫਰਵਰੀ ਮਹੀਨੇ ਤੱਕ ਕੋਈ ਵੀ ਚੰਗੀ ਠੰਡ ਜਾਂ ਕੋਈ ਵਧੀਆ ਮੌਸਮ ਨਹੀਂ ਰਿਹਾ, ਨਾ ਹੀ ਕੋਈ ਵਧੀਆ ਕੋਈ ਬਾਰਿਸ਼ ਹੋਈ, ਜਿਹਦੇ ਕਾਰਨ ਅਗੇਤੀਆਂ ਵੈਰਾਈਟੀਆਂ, ਜਿਹੜੀ ਅਗੇਤੀ ਵੈਰਾਈਟੀ ਦੀ ਬਿਜਾਈ ਹੋਈ ਸੀ, ਉਹ ਲਗਭਗ ਕੁਝ ਕੁ ਡੰਡੀ ਚੜ੍ਹ ਗਈ ਸੀ, ਨਿਸਾਰਾ ਜੇ ਜਲਦੀ ਲੈ ਗਈ ਸੀਗੀ ਤੇ ਕੁਝ ਵੈਰਾਈਟੀਆਂ ਦੇ ਵਿੱਚ ਮੰਨ ਲਓ ਫੁਟਾਰੇ ਦੀ ਵੀ ਸਮੱਸਿਆ ਆਈ ਤੇ ਉੱਗਣ ਦੀ ਵੀ ਸਮੱਸਿਆ ਬਹੁਤ ਜ਼ਿਆਦਾ ਆਈ। ਤਾਂ ਜਿਹਨੂੰ ਵੇਖਦੇ ਹੋਏ ਆਪਣੇ ਖੇਤੀ ਮਾਹਰ ਜਾਂ ਮੌਸਮ ਵਿਭਾਗ ਵਾਲੇ ਕਹਿ ਰਹੇ ਸੀ ਕਿ ਇਸ ਸਾਲ ਗਰਮੀ ਮੰਨ ਲਓ ਵੀ ਠੰਡ ਨਹੀਂ ਪੈਣੀ। ਤਾਂ ਫਿਰ ਅਚਾਨਕ ਹੀ ਜਿਵੇਂ ਮੌਸਮ ਚੇਂਜ ਹੁੰਦਾ, ਫਰਵਰੀ ਦੇ ਮਹੀਨੇ ਦੇ ਵਿੱਚ ਆ ਕੇ ਇੰਨੀ ਜ਼ਿਆਦਾ ਠੰਡ ਪੈ ਗਈ ਕਿ ਜਿੱਥੇ ਆਪਣੇ ਲੋਕ ਕਹਿੰਦੇ ਸੀ ਕਿ ਇਸ ਸਾਲ ਕਣਕਾਂ ਦੇ ਝਾੜ ਬਿਲਕੁਲ ਵੀ ਨਹੀਂ ਆ ਸਕਦੇ, ਤਾਂ ਜਿਹੜੀਆਂ ਕਣਕਾਂ ਡੰਡੀ ਚੜ੍ਹੀਆਂ ਸੀ, ਜੋ ਵੀ ਕੁਛ ਵੀ ਹੋਇਆ, ਪਰ ਜਿਹੜਾ ਸਹੀ ਟਾਈਮ ਠੰਡ ਦੀ ਜ਼ਰੂਰਤ ਹੁੰਦੀ ਹੈ ਕਣਕ ਨੂੰ, ਵੈਸੇ ਤਾਂ ਫਸਲ ਜਿਹੜੀ ਕਣਕ ਦੀ ਇਹ ਠੰਡ ਦੀ ਹੀ ਫਸਲ ਹੈ, ਜਿੰਨੀ ਠੰਡ ਪਊ ਉਨਾ ਹੀ ਵਧੀਆ ਇਹਦਾ ਝਾੜ ਆਊਗਾ। ਪਰ ਜਿਵੇਂ ਹੀ ਲੇਟ ਠੰਡ ਪਈ ਇਸ ਸਾਲ ਕਿ ਫਰਵਰੀ ਤੋਂ ਬਾਅਦ ਇੰਨੀ ਜ਼ਿਆਦਾ ਠੰਡ ਪੈ ਗਈ, ਵਿੱਚ ਤਾਂ ਕਣਕਾਂ ਕੋਰੇ ਦਾ ਸਟ੍ਰੈਸ ਵੀ ਲੈ ਗਈਆਂ ਅਤੇ ਕੁਝ ਏਰੀਏ ਦੇ ਵਿੱਚ ਗੜੇਮਾਰੀ ਹੋਣ ਕਰਕੇ ਬਹੁਤ ਜ਼ਿਆਦਾ ਉਹਨਾਂ ਦਾ ਨੁਕਸਾਨ ਹੋਇਆ। ਬੀਤੀ 2 ਦਿਨ ਪਹਿਲਾਂ ਵੀ ਕੁਝ ਏਰੀਏ ਦੇ ਵਿੱਚ ਬਹੁਤ ਜ਼ਿਆਦਾ ਗੜੇਮਾਰੀ ਹੋਈ ਆ ਅਤੇ ਜਿੱਥੇ ਕਣਕ ਦੀ ਫਸਲ ਦਾ ਬਹੁਤ ਨੁਕਸਾਨ ਹੋਇਆ। ਪਰ ਜਿਹੜੇ ਏਰੀਏ ਬਚ ਗਏ ਸੀ, ਉਸ ਏਰੀਏ ਦੇ ਵਿੱਚ ਇਸ ਮੌਸਮ ਦੇ ਵਿੱਚ ਠੰਡ ਨਮੀ ਵਧਣ ਨਾਲ, ਠੰਡ ਨਾਲ ਕਣਕ ਦਾ ਜੋ ਕਿ ਝਾੜ ਇਸ ਵਾਰ ਟੌਪ ਕਰ ਸਕਦਾ। ਕਿਉਂਕਿ ਕਣਕ ਦੀ ਫਸਲ ਨੂੰ ਮੇਨ ਜਦੋਂ ਗਰਮੀ ਮੌਸਮ ਚੇਂਜ ਹੁੰਦਾ, ਜ਼ਿਆਦਾ ਗਰਮੀ ਦੇ ਵਿੱਚ ਕਣਕ ਦੀ ਫਸਲ ਦੁੱਧ ਦੇ ਟਾਈਮ ਮਿਲਕ ਸਟੇਜ ਜਾਂ ਜਦੋਂ ਵੀ ਦਾਣਾ ਬਣਨਾ ਸ਼ੁਰੂ ਹੋ ਜਾਂਦਾ, ਵੱਲੀਆਂ ਬਾਹਰ ਆ ਜਾਂਦੀਆਂ, ਉਸ ਤੋਂ ਬਾਅਦ ਕਣਕ ਦੀ ਫਸਲ ਦੇ ਵਿੱਚ ਜੇ ਕਿਤੇ ਤਾਪਮਾਨ ਅੱਪ ਜਾਂਦਾ, ਉਹਦੇ ਨਾਲ ਕੀ ਹੁੰਦਾ, ਦਾਣਾ ਪਿਚਕਣ ਦਾ ਡਰ ਰਹਿੰਦਾ, ਦਾਣੇ ਦੇ ਵਿੱਚ ਵਜ਼ਨ ਦੀ ਕਮੀ ਆ ਜਾਂਦੀ ਹੈ ਅਤੇ ਹੋਰ ਵੀ ਦਾਣਾ ਵਜ਼ਨ ਘਟਾ ਜਾਂਦਾ ਜਾਂ ਹੋਰ ਕਈ ਪ੍ਰਕਾਰ ਦੇ ਪ੍ਰੋਬਲਮ ਕਰਕੇ, ਜਿਹਦੇ ਕਰਕੇ ਆਪਣੇ ਝਾੜ ਡਾਊਨ ਜਾਂਦੇ ਆ। ਪਰ ਜਿਹੜਾ ਇਸ ਸਾਲ ਦਾ ਵੈਦਰ ਹੈ, ਲਾਸਟ ਦੇ ਵਿੱਚ ਅਚਾਨਕ ਚੇਂਜ ਹੋਣ ਕਰਕੇ, ਤਾਂ ਇਸ ਵਾਰ ਹਜੇ ਤੱਕ ਕਣਕ ਦੇ ਵਿੱਚ, ਕਣਕ ਦੀ ਫਸਲ ਨੂੰ ਜਿੰਨੀ ਟੈਂਪਰੇਚਰ ਦੇ ਵਿੱਚ ਪੱਕਣ ਲਈ ਚਾਹੀਦਾ ਉਨਾ ਮੈਕਸੀਮਮ ਰਿਹਾ। ਹਰ ਇੱਕ ਏਰੀਏ ਦੇ ਵਿੱਚ ਕਣਕ ਦੀ ਫਸਲ ਲਈ ਜੋ ਵੀ ਤਾਪਮਾਨ ਇਸ ਵਾਰ ਮੌਸਮ ਹੈ, ਬਹੁਤ ਜ਼ਿਆਦਾ ਠੰਡ ਰਹੀ ਹੈ ਮੌਸਮ ਦੇ ਵਿੱਚ ਲਾਸਟ ਤੱਕ। ਜਿਵੇਂ ਹੀ ਵੱਲੀਆਂ ਨਿਕਲ ਆਈਆਂ, ਉਸ ਤੋਂ ਬਾਅਦ ਗੋਹ ਭਰਨ ਤੋਂ ਲੈ ਕੇ ਹੁਣ ਤੱਕ ਪੂਰੀ ਵਧੀਆ ਠੰਡ ਪਈ ਹੈ। ਜਿਵੇਂ ਆਪਾਂ ਨੂੰ ਪਹਿਲਾਂ ਲੱਗਦਾ ਸੀ ਮੌਸਮ ਵਿਭਾਗ ਵੱਲੋਂ ਜਾਂ ਕਿਸੇ ਹੋਰ ਖੇਤੀ ਮਾਹਰਾਂ ਵੱਲੋਂ ਆਪਾਂ ਨੂੰ ਇਨਫੋਰਮੇਸ਼ਨ ਮਿਲਦੀ ਸੀ ਕਿ ਇਸ ਸਾਲ ਤਾਪਮਾਨ ਬਹੁਤ ਜ਼ਿਆਦਾ ਅਪ ਰਹਿਣੇ ਆ, ਪਰ ਉੱਥੇ ਉਲਟ ਹੋ ਗਿਆ ਕੰਮ। ਤਾਂ ਇਸ ਕਰਕੇ ਜਿਹੜੀ ਆਪਣੀ ਕਣਕ ਦੀ ਫਸਲ ਹੈ, ਹੁਣ ਕੋਈ 10-15 ਦਿਨਾਂ ਦੇ ਵਿੱਚ ਪੱਕ ਕੇ ਤਿਆਰ ਹੋ ਜਾਣੀ ਆ। ਵੈਸੇ ਨਤੀਜੇ ਤਾਂ ਉਦੋਂ ਸਹੀ ਸਾਹਮਣੇ ਆਉਣੇ, ਪਰ ਇਹ ਇੱਕ ਆਪਣੇ ਅਨੁਮਾਨ ਹੈ ਜਿਹੜੇ ਆਪਾਂ ਇੱਕ ਫਸਲ ਤੋਂ ਪਹਿਲਾਂ ਹਰ ਸਾਲ ਝੋਨਾ ਜਾਂ ਕਣਕ ਕੋਈ ਵੀ ਫਸਲ ਆਪਣੀ ਬੀਜੀ ਹੁੰਦੀ ਹੈ ਖੇਤ ਦੇ ਵਿੱਚ, ਉਹਦਾ ਰੰਗ ਢੰਗ, ਉਹਦੇ ਲੱਛਣ ਜਾਂ ਕੋਈ ਉਹਦੇ ਵਿੱਚ ਨਾ ਆਈ ਹੋਈ ਪ੍ਰੋਬਲਮ ਅਤੇ ਹੋਰ ਮੌਸਮ ਦੇ ਵਿੱਚ ਕੋਈ ਆਈ ਹੋਈ ਪ੍ਰੋਬਲਮ ਨੂੰ ਵੇਖ ਕੇ ਇੱਕ ਆਪਾਂ ਅੰਦਾਜ਼ਾ ਲਾਉਂਦੇ ਹੁੰਦੇ ਹਾਂ ਕਿ ਇਸ ਸਾਲ ਫਸਲ ਕਿੱਦਾਂ ਦੀ ਰਹਿਣ ਵਾਲੀ ਹੈ। ਪਰ ਇਸ ਸਾਲ ਜਿੱਥੇ ਤੱਕ ਮੈਂ ਵੇਖਿਆ, ਫਸਲ ਦੇ ਵਿੱਚ ਜ਼ਰੂਰ ਜਿਹੜੀ ਜ਼ਿਆਦਾ ਅਗੇਤੀ ਬਿਜਾਈ ਹੋਈ ਸੀ ਅਕਤੂਬਰ ਦੇ ਮਹੀਨੇ ਦੇ ਵਿੱਚ, ਉਹਦੇ ਵਿੱਚ ਕਿਤੇ ਕਣਕ ਡੰਡੀ ਚੜ੍ਹੀ ਜਾਂ ਨਿਸਾਰਾ ਪਹਿਲਾਂ ਹੋ ਗਿਆ। ਪਰ ਜਦੋਂ ਕਣਕ ਦੇ ਵਿੱਚ ਮਿਲਕਿੰਗ ਸਟੇਜ ਜਾਂ ਬੂਰ ਪੈਣ ਵਾਲੀ ਸਟੇਜ ਤੋਂ ਲੈ ਕੇ ਪੱਕਣ ਤੱਕ ਠੰਡ ਵਧੀਆ ਰਹੀ, ਤਾਂ ਜਿੰਨਾ ਕੁ ਦਾਣਾ ਬਣਿਆ ਹੋਊ ਉਹ ਪੂਰਾ ਪ੍ਰੋਪਰ ਵਜ਼ਨ ਵਾਲਾ ਆਊਗਾ, ਉਹਦੀ ਸ਼ੇਪ ਸਹੀ ਹੋਊਗੀ, ਮੋਟਾਈ ਸਹੀ ਹੋਊਗੀ, ਜਿਹਦੇ ਕਰਕੇ ਜਿਹੜੀ ਚੀਜ਼ ਨਾਲ ਆਪਣੇ ਝਾੜ ਵੱਧਦੇ ਆ। ਤਾਂ ਕਿਉਂਕਿ ਜੇ ਦਾਣੇ ਦੇ ਵਿੱਚ ਵਜ਼ਨ ਨਾ ਹੋਇਆ, ਦਾਣੇ ਦੀ ਸ਼ੇਪ ਨਾ ਸਹੀ ਹੋਈ, ਦਾਣਾ ਮਰਿਆ ਹੋਇਆ, ਤਾਂ ਉਹ ਚੀਜ਼ਾਂ ਨਾਲ ਕਿਤੇ ਨਾ ਕਿਤੇ ਆਪਣੇ ਝਾੜ 'ਤੇ ਬਹੁਤ ਫਰਕ ਪੈਂਦਾ।
ਤਾਂ ਬਾਕੀ ਗੱਲਬਾਤ ਕਰਾਂਗੇ ਅੱਗੇ ਆਉਣ ਵਾਲੇ ਅਗਲੀ ਨੈਕਸਟ ਵੀਡੀਓ ਦੇ ਵਿੱਚ ਕਿ ਮੈਂ ਆਪਣੀ ਕਣਕ ਦੀ ਫਸਲ ਉੱਪਰ ਕਿੰਨਾ ਖਰਚਾ ਕੀਤਾ, ਕੀ ਕੁਛ ਕੀਤਾ, ਉਹਦੇ ਬਾਰੇ ਆਪਾਂ ਇੱਕ ਦੋ ਦਿਨਾਂ ਦੇ ਵਿੱਚ ਡਿਟੇਲ ਦੇ ਵਿੱਚ ਵੀਡੀਓ ਕਰਾਂਗੇ। ਤਾਂ ਉਮੀਦ ਕਰਦਾ ਤੁਹਾਨੂੰ ਵੀਡੀਓ ਪਸੰਦ ਆਊ। ਵੀਡੀਓ ਪਸੰਦ ਆਈ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਤਾਂ ਇਸ ਵੀਡੀਓ ਦੇ ਵਿੱਚ ਮੇਨ ਮਕਸਦ ਸੀ ਆਪਣੀ ਕਣਕ ਦਾ ਇਸ ਸਾਲ ਦਾ ਝਾੜ ਕਿਵੇਂ ਰਹੂਗਾ। ਤਾਂ ਕਿਸਾਨ ਭਰਾਵੋ, ਜਿੱਥੇ ਤੱਕ ਹੁਣ ਤੱਕ ਉਮੀਦ ਹੈ, ਹਰ ਇੱਕ ਜ਼ਿਮੀਂਦਾਰ ਨੂੰ ਇਹੀ ਆਸ ਹੁੰਦੀ ਹੈ ਕਿ ਜੋ ਵੀ ਮੇਰੀ ਫਸਲ ਹੈ, ਇਹ 'ਤੇ ਮਿਹਨਤ ਕੀਤੀ, ਇਹਦਾ ਪੂਰਾ ਮੁੱਲ ਮਿਲੇ ਅਤੇ ਪੂਰਾ ਝਾੜ ਆਵੇ। ਪਰ ਜਿੱਥੇ ਤੱਕ ਮੇਰੇ ਅੰਦਾਜ਼ਿਆਂ ਦੇ ਅਨੁਸਾਰ ਵੀ ਜਿਵੇਂ ਦਾ ਮੌਸਮ ਰਿਹਾ ਆਪਣੇ ਇਸ ਵਾਰ ਫਸਲ ਲਈ, ਜੋ ਵੀ ਕਣਕ ਦੀ ਫਸਲ ਹੈ, ਇਹਦਾ ਝਾੜ ਇੱਕ ਨੰਬਰ 'ਤੇ ਟੌਪ ਆਊਗਾ। ਬਾਕੀ 10-15 ਦਿਨਾਂ ਦੀ ਵੇਟ ਹੈ, ਨਤੀਜੇ ਆਪਣੇ ਸਾਹਮਣੇ ਆ ਜਾਂਦੇ ਆ। ਤਾਂ ਬਸ ਹੁਣ ਤਾਂ ਬਸ ਇੱਕ ਹੀ ਹੈ ਕਿ ਵਾਹਿਗੁਰੂ ਅੱਗੇ ਅਰਦਾਸ ਕਰੋ, ਜੋ ਵੀ ਫਸਲਾਂ ਪੱਕ ਕੇ ਛੇਤੀ ਤਿਆਰ ਹੋਣ, ਮੀਂਹ ਹਨੇਰੀ ਗੜੇ ਝੱਖੜ ਝੋਲਿਆਂ ਤੋਂ ਬਚਾਅ ਹੋਵੇ, ਤਾਂ ਹੀ ਆਪਣੇ ਝਾੜ ਅੱਗੇ ਆਪਾਂ ਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਪਤਾ ਲੱਗ ਸਕਦਾ।